ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਕੀ ਹਾਲ ਨੇ ਜੀ? ਸਵਾਗਤ ਹੈ ਤੁਹਾਡੇ ਆਪਣੇ ਚੈਨਲ SOHI VLOGS ਪੰਜਾਹ ਇਕਤਾਲੀ ਤੇ। ਨਵੀਂ ਵੀਡੀਓ 'ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹੜੇ ਸੱਜਣ ਪਿਆਰੇ ਨਵੇਂ ਆਏ ਨੇ ਚੈਨਲ ਤੇ, ਤੇ ਵੀਡੀਓ ਐਂਡ ਤੱਕ ਦੇਖਿਆ ਕਰੋ ਜੀ। ਤੇ ਪਹੁੰਚ ਗਏ ਖੇਤ, ਟਾਈਮ ਤਕਰੀਬਨ ਵੱਜ ਗਏ ਜੀ ਦਸ, ਦਸ ਵੱਜ ਕੇ ਦਸ ਮਿੰਟ ਹੋ ਗਏ ਤੇ ਗੁਰਦੁਆਰਾ ਸਾਹਿਬ ਵਾਲੀ ਮੋਟਰ ਤੇ ਆ ਗਏ। ਅੱਜ ਆਪਾਂ ਨੇ ਕਰਤਾ ਜੀ ਬੇਲਾਂ ਦਾ ਕੰਮ ਸ਼ੁਰੂ, ਬੇਲਾਂ ਲੱਗ ਗਏ ਵੱਢਣ। ਤੇ ਬੇਲ ਤੇ ਤੁਸੀਂ ਨਿਗਾਹ ਮਾਰ ਸਕਦੇ ਹੋ, ਜਿਵੇਂ ਪਿਛਲੀ ਵੀਡੀਓ ਦੇਖਿਆ ਪੂਰੀਆਂ ਮੱਲੀਆਂ ਹੋਈਆਂ ਨੇ ਬੇਲਾਂ ਤੇ ਥੋੜੀ ਜਿਹੀ ਵੱਟ ਗਿੱਲੀ ਆ ਮੀਂਹ ਕਰਕੇ। ਤੇ ਦੂਜੀ ਗੱਲ ਇਹ ਆ ਵੀ ਇਹ ਪੰਜ ਛੇ ਦਿਨ ਲੇਟ ਹੋ ਗਿਆ, ਤਕਰੀਬਨ ਸੱਤਰ ਕੁ ਦਿਨ ਦੇ ਆਪਾਂ ਬੇਲਾਂ ਵੱਢਣੀਆਂ ਸੀ, ਇਹ ਹੋ ਗਈਆਂ ਜੀ ਪਝੱਤਰ ਦਿਨ ਦੇ ਲਗਭਗ। ਤੇ ਉਹਦੇ ਨਾਲ ਆਲੂ ਦਾ ਸਾਈਜ਼ ਵੀ ਥੋੜ੍ਹਾ ਜਿਹਾ ਵੱਡਾ ਹੋ ਗਿਆ। ਜਿਵੇਂ ਮੈਂ ਪਿਛਲੀ ਵੀਡੀਓ ਤੁਹਾਨੂੰ ਦੱਸਿਆ ਸੀ ਵੀ ਇਹ ਹੈਗਾ ਜੀ ਟੂ ਤੇ ਜੀ ਥ੍ਰੀ ਤੇ ਨਾਲ ਡਾਇਮੰਡ ਆਪਣੇ ਕੋਲੇ, ਤੇ ਸਾਈਜ਼ ਬਾਹਲਾ ਵੱਡਾ ਹੋ ਗਿਆ, ਬਾਹਲਾ ਵੱਡਾ ਤਾਂ ਨਹੀਂ, ਮਤਲਬ ਥੋੜ੍ਹਾ ਜਿਹਾ ਵੱਡਾ ਹੋ ਗਿਆ, ਛਾਂਟੀ ਕਰਕੇ ਰੱਖਣਾ ਪੈਣਾ ਵੀ। ਤੇ ਇਹ ਅੱਜ ਬੇਲਾਂ ਵੱਢਣ ਦਾ ਕੰਮ ਸ਼ੁਰੂ ਹੋ ਗਿਆ, ਬੇਲ ਵੱਢ ਕੇ ਉੱਪਰ ਹੀ ਰੱਖ ਲੈਂਦੇ ਹਾਂ। ਚਾਰ ਜਣੀ ਵੱਢ ਰਹੀਆਂ ਨੇ ਬੇਲਾਂ ਤੇ ਠੰਡ ਵੀ ਹੈਗੀ ਆ, ਤੁਹਾਨੂੰ ਪਤਾ ਵੀ ਹੱਥ ਥੋੜ੍ਹਾ ਜਿਹਾ ਔਖਾ ਹੀ ਖੁੱਲ੍ਹਦਾ, ਸੂਰਜ ਨਿਕਲ ਆਉਂਦਾ ਤੇ ਕਦੇ ਕਦੇ ਮੌਸਮ ਠੰਡ ਦਾ ਹੀ ਆ, ਤੁਹਾਨੂੰ ਪਤਾ ਹੀ ਆ। ਤੇ ਹੁਣ ਆਪਾਂ ਲਿਆਉਣੇ ਆ ਚਾਹ ਚੱਕ ਕੇ ਘਰੇ, ਤੂੜੀ ਵਾਲੇ ਵੀ ਆਏ ਹੋਏ ਨੇ, ਅੱਜ ਤੂੜੀ ਵੇਚੀ ਆ, ਤੂੜੀ ਵੀ ਭਰਨ ਆਏ ਹੋਏ ਨੇ, ਉਹ ਵੀ ਦਿਖਾਉਣਾ ਤੁਹਾਨੂੰ। ਤੇ ਹੁਣ ਲਿਆਉਂਦੇ ਆ ਚਾਹ ਜਾ ਕੇ ਘਰੋਂ। ਲਓ ਜੀ ਬਾਈ ਆ ਗਏ ਸੀ ਘਰੇ ਆਪਾਂ ਤੇ ਆਹ ਬਾਈਆਂ ਨੇ ਤੂੜੀ ਭਰਦੇ ਨੇ ਆਪਣੀ।
ਵਾਏ ਜੀ ਤਾਂ ਹੀ ਸਾਡਾ ਮਾੜਾ ਮੋਟਾ ਕੰਮ ਚੱਲੀ ਜਾਂਦਾ। ਇੱਕ ਛੱਡਿਆ ਜੀ, ਇੱਕ ਲੈ ਆਉਂਦੇ ਆ। ਹਾਂ ਜੀ, ਨਹੀਂ ਤਾਂ ਸਾਨੂੰ ਇੱਕ ਗੱਡੀ ਨਾਲ ਤਾਂ ਸਾਡੀ ਦਿਹਾੜੀ ਇੱਥੇ ਮਸਾਂ ਲੱਗਦੀ ਹੈ ਜੀ ਫਿਰ।
ਹੂੰ, ਗੱਲ ਸਹੀ ਹੈ, ਗੱਲ ਪੱਕੀ ਹੈ।
ਹਾਂ ਜੀ।
ਤੁਸੀਂ ਤਾਂ ਚੰਡੀਗੜ੍ਹ?
ਨਾ ਜੀ ਨਾ, ਖੰਨਾ।
ਹਾਂਜੀ।
ਅਸੀਂ ਤਾਂ ਖੰਨੇ ਤੱਕ ਹੀ ਪਹੁੰਚਾਉਣੀ ਹੈ ਜੀ।
ਅੱਛਾ, ਜਿਹੜੇ ਗਾਂਹ ਅੱਗੇ ਤਾਂ ਚੰਡੀਗੜ੍ਹ ਲਾ ਕੇ ਆਉਂਦਾ ਸੀਗਾ।
ਹਾਂ ਜੀ।
ਲੈ ਕੇ ਤਾਂ ਉਹਨੇ ਜਾਣੀ ਹੈ ਜੀ।
ਉਹ ਲੈ ਕੇ ਤਾਂ ਮਾਲਕ ਹੀ ਜਾਂਦਾ ਜੀ।
ਅੱਛਾ, ਉਹੀ ਲੈ ਕੇ ਜਾਂਦਾ ਰਾਜੂ ਏ।
ਹਾਂ ਜੀ।
ਉੱਥੇ ਲਾਹੁਣ ਵਾਲਾ ਚੱਕਰ ਫਿਰ ਲਾਉਂਦੇ ਕੌਣ ਬੰਦੇ?
ਉਹ ਹੈਗੇ ਬੰਦੇ ਹੋਰ ਜੀ।
ਉਹ ਉੱਥੇ ਹੀ ਹੋਣਗੇ ਚੰਡੀਗੜ੍ਹ।
ਨਾ ਨਾ, ਉਹ ਉੱਥੋਂ
ਹਾਂ, ਉਹ ਖੰਨੇ ਵੀ ਜਾਂਦੇ ਨੇ।
ਅੱਛਾ, ਤੁਸੀਂ ਤਾਂ ਭਰ ਕੇ ਲੋਡ ਕਰਕੇ ਸਮਾ ਦੇਣੀ ਆ, ਦੂਈ ਫੜ ਲੈਣੀ ਆ, ਇਹ ਫੜਾ ਦੇਣੀ ਆ ਇੱਕ।
ਜਾਂਦੇ ਨੇ ਖੰਨੇ, ਅਸੀਂ ਤਾਂ ਭਰ ਕੇ ਲੋਕਲ ਬੱਸ ਵਾਂਗੂ ਆਏ ਆ ਜੀ। ਹੁਣ ਆਪਣੇ ਆ ਇੱਥੇ ਕੋਈ ਡਿੱਕ ਨਹੀਂ ਫੜਕ ਨਹੀਂ ਆ, ਮਾੜੀ ਮੋਟੀ ਇੰਨੀ ਕੁ ਬਾਟ ਪੈ ਗਈ ਕੋਈ ਗੱਲ ਨਹੀਂ।
ਹਾਂ ਜੀ, ਹਾਂ ਠੀਕ ਹੈ।
ਹੁਣ ਉੱਥੇ ਇੰਨੇ ਇੰਨੇ ਕੁ ਤਾਂ ਦਰ ਨੇ, ਐਡੀ ਪੱਲੀ ਕਿਵੇਂ ਕੱਢਣੀ ਆ ਉੱਥੇ?
ਹਾਂ, ਕਿਵੇਂ ਕੱਢਣੀ ਉੱਥੇ, ਗੱਲ ਪੱਕੀ ਹੈ, ਗੱਲ ਤੇਰੀ ਸਹੀ ਹੈ, ਸੋਚਣ ਵਾਲੀ ਹੈ ਗੱਲ ਇਹ।
ਅਸੀਂ ਅਸੀਂ ਇੱਕ ਵਿਚਾਰੇ ਕੇ ਗੱਡੀ ਲਾਹੁਣ,
ਹੂੰ,
ਸਾਨੂੰ ਕਹਿੰਦਾ ਲੈ ਆਓ।
ਸਾਨੂੰ ਕਹਿੰਦਾ ਲਾਹੇ ਆਓ।
ਰਾਜੂ ਕਹਿੰਦਾ ਹਾਂ
ਹਾਂ ਜੀ।
ਇੱਥੋਂ ਜਿਵੇਂ ਉਹ ਸੜਕ ਆ, ਉਹ ਸੜਕ
ਇੱਥੋਂ ਤੇ ਇੱਥੋਂ ਤੇ ਜਿਵੇਂ ਸੜਕ ਆ, ਸੜਕ ਵੀ ਅਜੇ ਨੇੜੇ ਆ।
ਹੈਂ, ਉਹ ਸੜਕਾ ਉਹਦਾ ਬਾਟੇ ਮਾਰਦੀ ਹੂੰ।
ਹਾਂ ਜੀ, ਮੈਂ ਕਹਿੰਦਾ ਸਾਡੀਆਂ ਤਾਂ ਦਸ ਦਿਨ ਲੱਤਾਂ ਨਹੀਂ ਦੁਖਣੋਂ ਹਟੀਆਂ। ਹੋਰ ਅਸੀਂ ਤਾਂ ਮੁੜ ਕੇ ਮਹਾ ਅਸੀਂ ਨਹੀਂ ਲਾਉਣ ਜਾਣਾ।
ਹਾਂ, ਵਜਨ ਚੱਕ ਕੇ ਤੁਰਨਾ ਗੱਲ ਸਹੀ ਆ, ਵਜਨ ਚੱਕ ਕੇ ਤੁਰਨਾ ਵੀ ਔਖਾ ਬਈ, ਇੱਕ ਅੱਧੀ ਗੇੜਾ ਦੋ ਗੇੜੇ ਲਾ ਲੂ ਅਗਲਾ।
ਹਾਂ ਵੀ ਨਾ ਜੀ, ਪੰਡਾ ਵੀ ਭਾਰੀ ਸੀ।
ਹਾਂ, ਭਾਰੀ ਪੰਡਾਂ ਪੈ ਜਾਂਦੀਆਂ ਨੇ। ਕਿੰਨਾ ਕੁ ਟਾਈਮ ਲੱਗ ਤੁਹਾਨੂੰ ਬਸ ਲੱਗ ਗਿਆ ਲਵੇ ਕੰਮ?
ਬਸ ਇੱਕ ਪੰਡ ਪਾਈ ਪਈ ਆ, ਚਾੜ ਕੇ ਪੰਜ ਪੱਲੀਆਂ ਰੱਖਣੀਆਂ ਨੇ ਛੋਟੀ ਛੋਟੀਆਂ ਉੱਤੇ। ਹਾਂ ਹਾਂ ਜੀ, ਆ ਬਾਕੀ ਦਾ ਤਰਪਾਲਾਂ ਹੀ ਪਾ ਕੇ ਰੱਸੇ ਕੱਸ ਦੇਣੇ ਨੇ।
ਅੱਛਾ, ਉਹ ਬੰਦ ਵਾਂਗੂ। ਠੀਕ ਆ ਠੀਕ ਆ, ਠੀਕ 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 ਠੀਕ
ਉਹ ਐਂ ਆ ਜੀ, ਨਾ ਤਾਂ ਫਿਰ ਖਿੰਡਦੀ ਆ, ਇਹ ਨਹੀਂ ਚੱਲਦੀ ਹੁਣ,
ਠੀਕ। ਹੁਣ ਨਹੀਂ ਚਾਹੀਦਾ, ਅੰਗਰੇਜ਼ੀ ਟਾਈਮ ਹੈ ਇਹਦਾ, ਇਹਦਾ ਅੰਗਰੇਜ਼ੀ ਟਾਈਮ ਹੈ ਵੀਰੇ।
ਇਹਦਾ ਟਾਈਮ ਲੰਘ ਗਿਆ। ਹਾਂ
ਉਧਰਲੇ ਘਰੋਂ ਭਰ ਲਿਓ, ਆਪਣੇ ਘਰੋਂ ਉਧਰਲੇ ਲੈ ਆਓ, ਦੂਏ ਘਰੋਂ ਜੇ ਪਾਣੀ ਚਾਹੀਦਾ।
ਆਇਆ ਨਾ ਜੀ, ਫਿਰ ਜਾਂ ਢਕੀ ਹੁੰਦੀ ਆ ਨਾ ਤਾਂ ਫਿਰ ਉੜਦੀ ਆ, ਇਹ ਨਾ ਕਿਸੇ ਦੇ ਅੱਖ 'ਚ ਪਵੇ।
ਹੂੰ, ਕਿਸੇ ਨੂੰ ਵੀ ਨਹੀਂ ਨਾ ਹੈਰਾਨ ਹੁੰਦਾ ਅਗਲੇ ਦੇ ਵੀ।
ਹਾਂ ਜੀ ਹਾਂ, ਆਏ ਆ ਜੀ, ਫਿਰ ਮਗਰ ਅਗਲਾ ਗਾਲ ਕੱਢਦਾ।
ਹਾਂ, ਗਾਲਾਂ ਕੱਢਦਾ ਨਹੀਂ, ਨੁਕਸਾਨ ਵੀ ਹੁੰਦਾ ਬਈ ਅਗਲੇ ਦੇ, ਐਕਸੀਡੈਂਟ ਕੋਈ।
ਹਾਂ ਜੀ, ਨੁਕਸਾਨ ਵੀ ਹੁੰਦਾ ਜੀ, ਅਗਲੇ ਤੇ ਪੈਂਦੀ ਆ, ਕੱਪੜਾ ਲੀੜਾ ਪਾਇਆ ਹੁੰਦਾ ਜੀ।
ਹਾਂ ਹਾਂ ਹਾਂਜੀ
ਸੌ ਲੱਦੇ ਹੋਣੇ ਨੇ, ਇੱਕਣ ਹੋਣੀ ਆ ਜੀ ਇਹ। ਜਿਹਨੇ ਸੌ ਲੱਦੇ ਹੋਣੇ ਨੇ, ਉਹ ਲਕੋਈ ਹੋਣੀ ਆ ਜਮਾਂ ਹੀ ਇਹ।
ਹਾਂ, ਨਹੀਂ ਨਹੀਂ ਚਾਹੀਦੀ ਵੀ ਹੈ ਬਈ, ਆਪਣੇ ਕਰਕੇ ਕਿਸੇ ਨੂੰ ਨੁਕਸਾਨ ਆਵੇ ਤਾਂ ਉਹ ਮਾੜੀ ਗੱਲ ਆ। ਆਪਾਂ ਆਪਣੇ ਫਾਇਦੇ ਵਾਸਤੇ ਆਪਣਾ ਬਿਜ਼ਨਸ ਕਰਦੇ।
ਨਾ ਜੀ ਨਾ, ਚਾਹੇ ਆਪਾਂ ਹੀ ਮਗਰ ਹੋਈਏ, ਆਪਾਂ ਵੀ ਕਹਾਂਗੇ ਵੀ ਯਾਰ ਢੱਕ ਨਹੀਂ ਸਕਦੇ।
ਹਾਂ ਹਾਂ, ਬਿਲਕੁਲ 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 ਬਿਲਕੁਲ। ਇਹਦਾ ਸਾਰੇ ਹੀ ਚਾਹੀਦਾ, ਰੇਤੇ ਰੂਤੇ ਵਾਲੀਆਂ ਟਰਾਲੀਆਂ ਤੇ ਵੀ ਮਗਰ ਤੂੜੀ ਵਾਲੀਆਂ।
ਹਾਂ, ਜਾਂ ਰੇਤੇ ਵਾਲੀ ਜਿਹੜੀ ਟਰਾਲੀ ਆ, ਉਹ ਤੇ ਵੀ ਬਹੁਤ ਕਚਰਾ ਉੱਡਦਾ।
ਹਾਂ, ਉਹ ਤੇ ਵੀ ਬਹੁਤ ਉੜਦਾ। ਇੱਕ ਹਵਾ ਨਾਲ ਸੁੱਕੀ ਜਾਂਦਾ ਉੱਪਰੋਂ, ਉਹ ਉੜੀ ਜਾਂਦਾ।
ਹਾਂ ਜੀ ਹਾਂ,
ਉਹੀ ਕੰਮ ਇਹਦਾ, ਇਹਦਾ ਪਹਿਲਾਂ ਹੀ ਸੁੱਕੀ ਹੁੰਦੀ ਆ। ਇਹਦਾ ਤੇਰਾ ਗਾਣਾ ਅਗਲੇ ਦੇ ਕੱਪੜੇ ਵਿਆਹ ਵਾਲੇ ਪਾਏ ਹੁੰਦੇ ਨੇ, ਅਗਲੇ ਨੂੰ ਠੋਕ ਕੇ ਤੋਰ ਦਿੰਦੇ ਨੇ।
ਹੋਰ ਜੀ ਨਾਲੇ ਆ
ਚਲੋ ਛਕੋ ਜੀ ਚਾਹਾਂ।
ਬਸ ਕੋਈ ਨਾ ਜੀ, ਫੇਰ ਮਾਰ ਦਿੰਦੇ ਹਾਂ ਹੱਥ, ਟੈਲੀਫੋਨ ਕਰ ਦਾਂਗੇ ਜਦੀ।
ਕੋਈ ਨਾ, ਉਹ ਮੁੰਡੇ ਦਾ ਨੰਬਰ ਉਹੀ ਜਾ। ਹਾਂ, ਉਹਨੂੰ ਕਰਦੀ ਵੀਰੇ ਟੈਲੀਫੋਨ ਭਾਈ ਨੂੰ। ਲਓ ਜੀ, ਇਹ ਆਪਾਂ ਦੋ ਸੌ ਸੱਤਰ ਰੁਪਈਏ ਕੁਆਂਟਲ ਵੇਚੀ ਆ। ਲਓ ਜੀ ਬਾਈ, ਆਪਾਂ ਤੂੜੀ ਵੇਚੀ ਦੋ ਸੌ ਸੱਤਰ ਰੁਪਈਏ ਕੁਆਂਟਲ, ਤਕਰੀਬਨ ਸੌ ਕੁ ਕੁਆਂਟਲ ਦਾ ਕਰਿਆ ਆਪਾਂ ਨੇ। ਬਾਕੀ ਦੇਖਦੇ ਆਂ ਫਿਰ ਕਿੰਨੀ ਕੁ ਵਿਕਦੀ ਆ ਅੱਗੇ। ਤੇ ਹੁਣ ਆ ਗਏ ਸੀ ਆਪਾਂ ਚਾਹ ਲੈਣ, ਤੇ ਹੁਣ ਚੱਲੀਏ ਮੋਟਰ ਤੇ ਨੂੰ ਫੇਰ ਚਾਹਾਂ ਲੈ ਕੇ। ਲਓ ਜੀ ਬਾਈ, ਲਿਆਂਦੀ ਚਾਹ ਮੋਟਰ ਤੇ। ਕਹਿਤਾ ਮਾਈਆਂ ਨੂੰ ਵੀ ਚਾਹ ਪੀ ਲਓ, ਤੇ ਨਾਲ ਉਹਨਾਂ ਨੇ ਖਾਣੀ ਹੈ ਰੋਟੀ। ਤੇ ਧੁੰਦ ਮਾੜੀ ਮੋਟੀ ਦੁਬਾਰਾ ਫੇਰ ਆ ਗਈ, ਤੇ ਨਾਲੇ ਸੂਰਜ ਨਿਕਲ ਆਉਂਦਾ, ਕਦੇ ਧੁੰਦ ਆ ਜਾਂਦੀ ਆ, ਥੋੜੀ ਜਿਹੀ ਬੱਦਲਬਾਈ ਵੀ ਆ। ਆਪਣੀਆਂ ਮੋਟਰਾਂ ਕੋਲ ਜਿਹੜਾ ਸੂਆ ਲੰਘਦਾ ਉਹ ਪੱਕਾ ਹੋ ਗਿਆ, ਬਜਰੀ ਪਾਤੀ ਉਹਨਾਂ ਨੇ। ਇਧਰੋਂ ਤਾਂ ਕਰ ਲਿਆ ਪੱਕਾ ਸਾਰਾ, ਤੇ ਇੱਧਰ ਨੂੰ ਜਾ ਰਹੇ ਨੇ। ਤੇ ਆਈਕਣ ਪ੍ਰੀ ਮਿਕਸ ਪੈਂਦਾ। ਪਹਿਲਾਂ ਜੇਸੀਬੀਆਂ ਨਾਲ ਮਿੱਟੀ ਬਾਹਰ ਕੱਢ ਕੇ ਇਹਦੀ ਬਣਾਇਆ ਇਹਨਾਂ ਨੇ, ਸਾਰੀਆਂ ਇੱਟਾਂ ਉੱਟਾਂ ਵਿੱਚ ਹੀ ਨੇ, ਉਹ ਪਈਆਂ ਨੇ ਇੱਟਾਂ ਇੱਕਣ ਸਾਰੀਆਂ ਨਾਲ ਨਾਲ ਇੱਕਣ ਜੇਸੀਬੀ ਦੇ ਨਾਲ ਕੱਢ ਕੱਢ ਕੇ ਬਾਹਰ ਰੱਖਤੀਆਂ। ਤੇ ਹੁਣ ਇਹਨਾਂ ਨੇ ਕਹੀਆਂ ਨਾਲ ਦਰੇਸਾ ਕਰਕੇ ਉਹ ਅੱਗੇ ਜਾ ਰਹੀਆਂ ਮਸ਼ੀਨਾਂ ਲੱਗੀਆਂ, ਜਿਹੜੀਆਂ ਵੱਡੀਆਂ ਵੱਡੀਆਂ ਕਰੇਨਾਂ ਜਿਹੀਆਂ ਹੁੰਦੀਆਂ ਨੇ, ਜੇਸੀਬੀਆਂ ਤੋਂ ਵੱਡੀਆਂ ਨੇ, ਜਿਹੜੀਆਂ ਘੁੰਮਣ ਵਾਲੀਆਂ ਚੈਨ ਵਾਲੀਆਂ, ਤਿੰਨ ਨੇ। ਤੇ ਉਹਨਾਂ ਨੇ ਸਹੀ ਕਰਕੇ ਦੇਣਾ ਤੇ ਨਾਲ ਕਹੀਆਂ ਵਾਲਿਆਂ ਨੇ ਫਿਰ ਉਦੋਂ ਬਾਅਦ ਆ ਪ੍ਰੀਮਿਕਸ ਪਾਉਣ ਵਾਲੇ ਨੇ ਆਹ ਪ੍ਰੀਮਿਕਸ ਪਾਤਾ। ਜਿੱਥੇ ਪਾਣੀ ਜਾਣਾ ਚਾਹੀਦਾ ਸੀ ਉੱਥੇ ਜਾਂਦਾ ਨਹੀਂ ਸੀ। ਉਹ ਸੂਆ ਵੀ ਜਿਹੜਾ ਛੋਟਾ ਸੂਆ ਆਪਣੇ ਪਿੰਡ ਦੇ ਆਪਣੇ ਜ਼ਮੀਨਾਂ ਦੇ ਕੋਲ ਦੀ ਉੱਧਰ ਦੀ ਲੰਘਦਾ ਬੁਰਜ ਵੱਲ ਨੂੰ, ਉਹ ਵੀ ਪੱਕਾ ਹੋ ਗਿਆ ਤੇ ਇਹ ਵੀ ਪੱਕਾ ਹੋ ਗਿਆ। ਇਹਦੇ ਨਾਲ ਇਹ ਫਾਇਦਾ ਹੋਊ ਜਿਹੜੇ ਅੱਗੇ ਜ਼ਿਮੀਂਦਾਰ ਨੇ ਜਾਂ ਅੱਗੇ ਪਿੰਡ ਨੇ ਜਿਹਨਾਂ ਨੂੰ ਸੂਇਆਂ ਦਾ ਨਹਿਰਾਂ ਦਾ ਪਾਣੀ ਲੱਗਿਆ ਹੋਇਆ, ਛੋਟੇ ਸੂਏ ਬਣ ਜਾਂਦੇ ਨੇ, ਉਹਨਾਂ ਨੂੰ ਪਾਣੀ ਪਹੁੰਚਦਾ ਹੋ ਜੂ ਯਾਰ। ਨਹੀਂ ਤਾਂ ਪਿੱਛੇ ਟੁੱਟੀ ਜਾਂਦਾ ਸੀ, ਜੇ ਜ਼ਿਆਦਾ ਪਾਣੀ ਛੱਡਦੇ ਤਾਂ ਟੁੱਟ ਜਾਂਦਾ ਸੀਗਾ। ਜਿਵੇਂ ਮੈਂ ਦੱਸਦਾ ਯਾਰ, ਫਾਇਦਾ ਵੀ ਹੈ ਤੇ ਹਰੇਕ ਚੀਜ਼ ਦਾ ਫਾਇਦਾ ਵੀ ਹੁੰਦਾ ਤੇ ਨੁਕਸਾਨ ਵੀ ਹੁੰਦਾ। ਫਾਇਦਾ ਹੁਣ ਇਹਦਾ ਇਹ ਹੈ ਵੀ ਜਿਹੜੇ ਅੱਗੇ ਜ਼ਿਮੀਂਦਾਰਾਂ ਨੂੰ ਪਾਣੀ ਨਹੀਂ ਸੀ ਜਾਂਦਾ, ਉਹ ਖੇਤਾਂ ਨੂੰ ਪਾਣੀ ਜਾਊਗਾ ਤਾਂ ਹੇਠੋਂ ਧਰਤੀ ਚੋਂ ਨਿਕਲਣੋਂ ਹਟ ਜਾਊਗਾ, ਉਹੀ ਮੋਟਰਾਂ ਘੱਟ ਚੱਲਣਗੀਆਂ ਜੇ ਪਾਣੀ ਵੱਧ ਜਾਊਗਾ। ਹੁਣ ਇਹ 'ਚ ਜਿੰਨਾ ਮਰਜ਼ੀ ਪਾਣੀ ਛੱਡ ਲਓ, ਟੁੱਟਦਾ ਨਹੀਂ ਹੈਗਾ ਹੁਣ ਇਹ, ਕਿਉਂਕਿ ਇਹਦੇ ਇੱਧਰਲੇ ਪਾਸੇ ਵੀ ਛੇ ਸੱਤ ਫੁੱਟ ਦਾ ਇਹਨਾਂ ਨੇ ਪੂਰਾ ਵਧੀਆ ਡੋਲਾ ਤਿਆਰ ਕਰਕੇ ਦੇਣਾ, ਤੇ ਉੱਧਰਲੇ ਪਾਸੇ ਤਾਂ ਚਲੋ ਰਸਤਾ ਹੈਗਾ ਹੀ ਹੈਗਾ। ਉੱਥੋਂ ਬਣਾਈ ਦਾ ਹੁੰਦਾ ਸੀਗਾ ਸੂਆ, ਉੱਥੋਂ ਟੁੱਟ ਜਾਂਦਾ ਸੀ, ਤੇ ਜਿੱਥੋਂ ਮਤਲਬ ਪਟਾਈ ਦਾ ਉੱਥੋਂ ਚੱਲ ਜਾਂਦਾ। ਜਿਵੇਂ ਹੁਣ ਇੱਧਰ ਬਣਾਈ ਦਾ ਆ ਗਿਆ, ਪਾਸਾ ਨੀਵਾਂ ਆ ਗਿਆ, ਹੁਣ ਇੱਧਰੋਂ ਨੀਵਾਂ ਹੋਈ ਜਾਂਦਾ। ਇੱਥੇ ਤੱਕ ਆ ਬਰਾਬਰ ਸੀਗਾ ਸੂਆ, ਹੇਠਾਂ ਜ਼ਮੀਨਾਂ ਤੋਂ ਨੀਵਾਂ ਸੀ, ਇੱਦੋਂ ਗਾਹਾਂ ਉੱਚਾ ਹੋ ਗਿਆ। ਇਹਦੇ ਮਿੱਟੀ ਲਾ ਕੇ ਇਹਨਾਂ ਨੇ ਛੇ ਛੇ ਫੁੱਟ ਆਲੇ ਦੁਆਲੇ ਵੀ ਟੁੱਟੇ ਨਾ, ਪਾਣੀ ਜ਼ਿਆਦਾ ਛੱਡਾਂਗੇ। ਜੇ ਜ਼ਿਆਦਾ ਛੱਡਦੇ ਸੀ ਪਹਿਲਾਂ ਪਾਣੀ ਤਾਂ ਉਹ ਟੁੱਟ ਜਾਂਦਾ ਸੀ। ਇੱਟਾਂ ਦਾ ਪੱਕਾ ਸੀਗਾ, ਇੱਟਾਂ ਨਾਲ ਕੱਖ ਬਹੁਤ ਹੁੰਦਾ ਸੀਗਾ, ਨਦੀਨ ਸਫਾਈ ਕਰਨੀ ਪੈਂਦੀ ਸੀ ਇਹਦੀ ਦੋ ਦੋ ਵਾਰੀ, ਮਹੀਨਾ ਮਹੀਨਾ ਇਹਨੂੰ ਸਫਾਈ ਨੂੰ ਲੱਗ ਜਾਂਦਾ ਸੀਗਾ। ਤੇ ਹੁਣ ਸਫਾਈ ਦੀ ਲੋੜ ਵੀ ਨਹੀਂ, ਪਾਣੀ ਅੱਗੇ ਵੀ ਜਾਊਗਾ, ਇਹ ਇੱਕ ਫਾਇਦਾ ਵੀ ਹੈ। ਕਿਉਂਕਿ ਜਿਹੜੀਆਂ ਆਹ ਮੋਟਰਾਂ ਉਰੇ ਤੱਕ ਸੀਗਾ ਪਿੱਛੇ, ਇਹ ਪਾਣੀ ਤਾਂ ਲਾਈ ਜਾਂਦੇ ਸੀਗੇ ਤੇ ਇਦੋਂ ਅੱਗੇ ਨਹੀਂ ਸੀ ਜਾਂਦਾ। ਆਹ ਇਹ 'ਚ ਪਾਣੀ ਬਹੁਤ ਘੱਟ ਜਾਂਦਾ ਸੀ, ਉਹਦੇ ਵਿੱਚ ਤਾਂ ਆਪਣੀ ਮੋਟਰ ਤੱਕ ਹੀ ਜਾਂਦਾ ਸੀਗਾ। ਹੁਣ ਉਹ ਵਗ ਗਿਆ ਅੱਗੇ, ਮੇਰਾ ਖਿਆਲ ਆ ਵੀ ਉਹ ਘੱਟੋ ਘੱਟ ਬੁਰਜ ਦੇ ਪਿੰਡ 'ਚ ਪਹੁੰਚਦਾ ਨਹੀਂ ਸੀ, ਹੁਣ ਉਹ ਤੋਲੇ ਵਾਲ ਪਿੰਡ ਵਗ ਗਿਆ। ਤੇ ਹੁਣ ਆਹ ਬਣ ਰਿਹਾ, ਐਵੇਂ ਬਣਾਉਂਦੇ ਨੇ ਇਹ। ਆਹ ਦੇਖ ਲਓ ਤੁਸੀਂ ਫਰਮੇ ਲਾ ਕੇ, ਇੱਕ ਪਾਸਿਓਂ ਆਹ ਮਸ਼ੀਨਾਂ ਜਿਹੀਆਂ ਲਿਆਉਂਦੇ ਆ ਟਰੱਕ ਜੇ ਭਰ ਭਰ ਕੇ, ਕਈ ਚੱਲਦੀਆਂ ਗੱਡੀਆਂ, ਇਹ ਚਾਰ ਤਿੰਨ ਚਾਰ ਗੱਡੀਆਂ ਚੱਲਦੀਆਂ ਨੇ। ਮੇਰਾ ਖਿਆਲ ਆ ਤੀਜੀ ਗੱਡੀ ਹੈ ਇਹਨਾਂ ਦੀ ਸਵੇਰ ਦੀ ਅੱਜ। ਤੇ ਇੱਕਣ ਪੱਕਾ ਕਰਕੇ ਨਾਲ ਨਾਲ ਸੀਮੈਂਟ ਲਾਈ ਜਾਂਦੇ ਨੇ, ਉਹ ਪਿੱਛੇ ਬਣਾਈ ਜਾਂਦੇ ਨੇ। ਸੂਆ ਵੀ ਪੱਕਾ ਹੋ ਗਿਆ, ਨਹਿਰ ਵੀ ਪੱਕੀ ਹੋ ਗਈ।
ਇੱਕ ਪਾਸੇ ਆ ਪਾ ਕੇ ਮਸ਼ੀਨ ਜੀ ਨਾਲ, ਦੂਜੇ ਪਾਸੇ ਕਹੀਆਂ ਨਾਲ ਲਾ ਦਿੰਦੇ ਨੇ, ਫਿਰ ਉਹਨੂੰ ਗਰਮਾਲਿਆਂ ਨਾਲ ਸਾਫ਼ ਕਰ ਲੈਂਦੇ ਨੇ। ਐਵੇਂ ਇੱਕਣ ਇਹਨਾਂ ਨੇ ਲੋਹੇ ਦਾ ਗੱਜ ਜਿਹਾ ਮਾਰ ਲੈਣਾ। ਤਿੰਨ ਇੰਚ ਦੇ ਕਰੀਬ ਇਹ ਮੋਟੀ ਸਲੈਬ ਪਾਉਂਦੇ ਨੇ। ਇਹ ਤੋਂ ਬਾਅਦ ਗਰਮਾਲਾ ਲੱਕੜ ਦਾ, ਫਿਰ ਲੋਹੇ ਦਾ। ਲੱਕੜ ਦਾ ਗਰਮਾਲਾ ਲੱਗ ਗਿਆ, ਫਿਰ ਉਹ ਉਹ ਲੱਗ ਗਿਆ ਲੋਹੇ ਦਾ ਗਰਮਾਲਾ ਮਾਰਨ। ਲਓ ਜੀ ਬਈ, ਬੇਲਾਂ ਦਾ ਕੰਮ ਤੁਹਾਨੂੰ ਪਤਾ ਵੀ ਚੱਲ ਰਿਹਾ। ਚਾਹ ਲੈ ਕੇ ਆਏ ਆਪਾਂ ਤਾਂ ਟਾਈਮ ਤਕਰੀਬਨ ਢਾਈ ਵੱਜ ਗਏ ਤੇ ਬੇਲਾਂ ਦਾ ਵੱਢਣ ਦਾ ਕੰਮ ਚੱਲ ਰਿਹਾ ਆਪਣਾ। ਇੱਧਰ ਸੋਏ ਵਾਲੇ ਬਾਈ ਟੈਂਕ ਭਰਨ ਆਏ ਨੇ, ਪੀਣ ਨੂੰ ਪਾਣੀ ਵੀ ਨਹੀਂ ਹੈਗਾ ਬਾਈ ਕਿਤੇ, ਤੇ ਹੁਣ ਮੋਟਰ ਚਲਾ ਕੇ ਟੈਂਕ ਭਰਾ ਦਈਏ। ਲੇਬਰ ਬਾਹਲੀ ਆ, ਜ਼ੋਰ ਲੱਗਦਾ ਕਹਿੰਦੇ ਕੰਮ ਕਰਨ ਨੂੰ। ਵੀਹ ਪੱਚੀ ਭਈਏ ਨੇ, ਬਾਕੀ ਉੱਪਰ ਇਹ ਬੰਦੇ ਨੇ ਅੱਠ ਦਸ। ਪੀਣ ਨੂੰ ਪਾਣੀ ਹੈ ਨਹੀਂਗਾ ਤੇ ਹੁਣ ਮੋਟਰ ਚਲਾ ਕੇ ਟੈਂਕ ਭਰਦੀ ਇਹਨਾਂ ਦਾ। ਜੀ ਟਾਈਮ ਵੱਜ ਗਿਆ ਜੀ ਸਾਢੇ ਪੰਜ ਤੇ ਲੇਬਰ ਵਾਲੀਆਂ ਬੁੜੀਆਂ ਚਲੀਆਂ ਗਈਆਂ ਤੇ ਠੰਡ ਵੀ ਬਹੁਤ ਆ ਯਾਰ, ਸਵੇਰੇ ਵੀ ਨਹੀਂ ਹੱਥ ਖੋਲਦਾ ਤੇ ਹੁਣ ਵੀ ਕਾਫੀ ਠੰਡ ਲੱਗਣ ਲੱਗ ਗਈ ਹੱਥਾਂ ਨੂੰ। ਤੇ ਹੁਣ ਦੋ ਜਾਣੀਆਂ ਕੱਲ੍ਹ ਨੂੰ ਹੋਰ ਵਧਾਈਆਂ ਨੇ, ਤਕਰੀਬਨ ਚਾਰ ਕੁ ਵਿੱਘੇ ਦੀਆਂ ਬੇਲਾਂ ਵੱਢੀਆਂ ਗਈਆਂ ਨੇ। ਦੋ ਜਾਣੀਆਂ ਕੱਲ੍ਹ ਨੂੰ ਹੋਰ ਹੋ ਜਾਣਗੀਆਂ, ਅੱਜ ਛੇ ਸੀ, ਚਾਰ ਸੀ, ਕੱਲ੍ਹ ਨੂੰ ਛੇ ਹੋ ਜਾਣਗੀਆਂ। ਛੇ ਦੇ ਨਾਲ ਬੇਲਾਂ ਵੱਢੀਆਂ ਜਾਣਗੀਆਂ, ਕੰਮ ਮੁੱਕ ਜੂ ਆਪਣਾ। ਤੇ ਮਹਾਰਾਜ ਸੁੱਖ ਰੱਖੇ। ਅੱਜ ਅੱਜ ਕਈ ਇਲਾਕਿਆਂ ਦੇ ਵਿੱਚ ਮੀਂਹ ਵੀ ਪਿਆ ਤੇ ਆਪਣੇ ਮਹਾਰਾਜ ਨੇ ਬਚਾ ਰੱਖਿਆ, ਮੀਂਹ ਪਿਆ ਨਹੀਂ, ਵੱਟਾਂ ਪਹਿਲਾਂ ਹੀ ਬਹੁਤ ਗਿੱਲੀਆਂ ਨੇ। ਤੇ ਬੇਲਾਂ ਪਹਿਲਾਂ ਸਲਾਹ ਸੀ ਬੇਲਾਂ ਦੀ ਸਪਰੇਅ ਕਰ ਦਾਂਗੇ, ਵੀ ਸਪਰੇਅ ਕਰ ਦਾਂਗੇ ਗ੍ਰੈਮੈਕਸੋਨ ਦੀ, ਪਰ ਆਪਣੇ ਰਿਸ਼ਤੇਦਾਰ ਮਿੱਤਰ ਦੋਸਤ ਕਈ ਬੰਦੇ ਜਿਹੜੇ ਆਲੂਆਂ ਦਾ ਕੰਮ ਕਰਦੇ ਨੇ, ਉਹ ਕਹਿੰਦੇ ਵੀ ਬੇਲ ਬੀ ਰੱਖਣਾ ਤਾਂ ਬੇਲ ਤੁਸੀਂ ਹੱਥੀਂ ਵੱਢੋ ਤੇ ਸਪਰੇਅ ਨਾ ਕਰੋ। ਇਸ ਕਰਕੇ ਆਪਾਂ ਬੇਲਾਂ ਵਢਾਈਆਂ ਨੇ। ਤੇ ਦੂਜਾ ਇਹ ਆ ਵੀ ਵੱਟ ਥੋੜ੍ਹੀ ਜਿਹੀ ਨਰਮ ਆ, ਕਿਤੇ ਕਿਤੇ ਵੱਟ ਚੋਂ ਆਲੂ ਵੀ ਨਿਕਲਦਾ ਜਦੋਂ ਪੈਰ ਰੱਖ ਦਿੰਦੀਆਂ ਨੇ ਉੱਪਰ। ਲੇਬਰ ਵਾਲਾ ਜਦੋਂ ਉੱਪਰ ਬਹਿ ਕੇ ਵੱਢਦੇ ਨੇ ਯਾਰ, ਕੋਡੇ ਕੋਡੇ ਵੀ ਕਿੰਨਾ। ਤੇ ਨਾਲ ਨਾਲ ਆਪਾਂ ਆਪਦੇ ਕੰਮ ਵੀ ਕਰਦੇ ਰਹੇ, ਤੂੜੀ ਵੀ ਵੇਚਤੀ ਤੇ ਨਾਲ ਇੱਧਰ ਬੇਲਾਂ ਦਾ ਕੰਮ ਚਲਾ ਲਿਆ ਵੱਢਣ ਦਾ। ਤੇ ਠੰਡ ਬਹੁਤ ਆ, ਸਵੇਰੇ ਵੀ ਨਹੀਂ ਹੱਥ ਖੋਲ੍ਹਦਾ, ਦਿਨ 'ਚ ਅੱਜ ਥੋੜ੍ਹੀ ਬਹੁਤੀ ਧੁੱਪ ਨਿਕਲੀ ਆ, ਹੁਣ ਬਹੁਤ ਧੁੰਦ ਫੇਰ ਆ ਗਈ। ਸਾਢੇ ਪੰਜ ਵੱਜ ਕੇ ਕਹਿੰਦੇ ਅਸੀਂ ਜਾਈਏ, ਮੈਂ ਕਿਹਾ ਵੀ ਚਲੇ ਜਾਓ, ਬਾਕੀ ਮੌਸਮ ਤਾਂ ਖਰਾਬ ਹੀ ਦੱਸਿਆ ਹੋਇਆ। ਤੇ ਮਹਾਰਾਜ ਸੁੱਖ ਰੱਖੇ, ਸਭ ਦੀ ਫਸਲ ਸਹੀ ਸਲਾਮਤ ਘਰੇ ਆਵੇ ਤੇ ਵੇਚੀ ਜਾਵੇ, ਕਹਿ ਲਓ ਵੇਚ ਵੱਟ ਕੇ ਪੈਸੇ ਕਮਾਏ ਜਾਣ। ਤੇ ਚਲੋ ਠੀਕ ਹੈ ਜੀ, ਇਹ ਵੀਡੀਓ ਆਪਣੀ ਇੱਥੇ ਤੱਕ ਹੀ ਸੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੀਆਂ ਵੀਡੀਓ ਦੇਖਣ ਲਈ। ਮਿਲਦੇ ਹਾਂ ਅਗਲੀ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।